ਕੋਈ ਤਾਂ ਵਿਆਹ ਕਰਾ ਲਓ।
ਕੋਈ ਤਾਂ ਪੁੰਨ ਕਮਾ ਲਓ।
ਕੋਈ ਤਾਂ ਕਰਾ ਲਓ ਯਾਰ। ਕੋਈ ਤਾਂ ਵਿਆਹ ਕਰਾ ਲਓ। ਓ ਕੋਈ ਤਾਂ ਰਿਸ਼ਤਾ ਕਰਾ ਦਿਓ ਭਾਈ, ਕੋਈ ਤਾਂ ਵਿਆਹ ਕਰਾ ਲਓ। ਓ ਕੋਈ ਤਾਂ ਕਰਾ ਲਓ, ਕਰਾ ਲਓ। ਓ ਕੋਈ ਵਿਚੋਲਾ ਬਣ ਕੇ ਹੀ ਪੁੰਨ ਕਮਾ ਲਓ।
8 ਵਜੇ ਤੋਂ ਪਹਿਲਾਂ ਮੈਂ ਰੋਟੀ ਵੀ ਬਣਾ ਦੂੰ ਕਰੂੰਗਾ ਤੇ 9 ਵਜੇ ਤੋਂ ਪਹਿਲਾਂ ਮੈਂ ਭਾਂਡੇ ਵੀ ਧੋ ਦੂੰ ਕਰੂੰਗਾ। 10 ਵਜੇ ਤੋਂ ਪਹਿਲਾਂ ਮੈਂ ਕਰ ਦੂੰ ਕਰੂੰਗਾ ਕਿਚਨ ਕਲੀਨ। ਬਾਕੀ ਕੰਮ ਮੈਂ ਹੱਥੀਂ ਕਰ ਲਊਂ, ਕਿਉਂਕਿ ਕੱਲ੍ਹ ਹੀ ਲੈ ਕੇ ਆਇਆ ਮੈਂ ਕੱਪੜੇ ਧੋਣ ਵਾਲੀ ਨਵੀਂ ਵਾਸ਼ਿੰਗ ਮਸ਼ੀਨ। ਤੇ ਹੋਰ ਤਾਂ ਹੋਰ, ਮੈਂ ਆਪਣੇ ਹੋਣ ਵਾਲੇ ਸੱਸ ਸਹੁਰੇ ਨੂੰ ਲੈ ਕੇ ਦਊਂਗਾ ਨਵੀਂ ਫੋਰਚੂਨ ਕਾਰ ਤੇ ਆਪਣੇ ਸਾਲੇ ਨੂੰ ਕਰਾ ਦੂੰਗਾ ਕੈਨੇਡਾ ਪੱਕਾ। ਬਈ ਹੁਣ ਤਾਂ ਦਾੜ੍ਹੀ ਵੀ ਚਿੱਟੀ ਹੋ ਗਈ, ਬਈ ਕੋਈ ਤਾਂ ਪੁੰਨ ਕਮਾ ਲਓ।
ਓ ਅਸੀਂ ਕਿਹੜਾ ਮਾੜੇ ਬੰਦੇ ਆਂ, ਇੰਡੀਆ ਲੈ ਕੇ ਦੁਬਈ ਤੱਕ ਧੰਦੇ ਆ। ਨੋਟ ਗਿਣਨ ਨੂੰ ਵੀ ਮਸ਼ੀਨ ਰੱਖੀ ਆ, ਪਰ ਵਿਆਹ ਕਰਨ ਦੀ ਉਡੀਕ ਰੱਖੀ ਆ। ਵਿਆਹ ਕਰਾ ਕੇ ਨਜ਼ਾਰਾ ਆਊ ਬੜਾ। ਓ ਮਿੰਨਤ ਵਾਲੀ ਗੱਲ ਐ, ਕੋਈ ਤਾਂ ਕਰਾ ਦਿਓ। ਮੈਂ ਮਰਨਾ ਨਹੀਂ ਚਾਹੁੰਦਾ ਛੜਾ, ਮੈਂ ਮਰਨਾ ਨਹੀਂ ਚਾਹੁੰਦਾ ਛੜਾ।
ਓਏ, ਓਏ, ਮੇਰਾ ਤਾਂ ਚਾਚਾ ਵੀ ਸੀ ਛੜਾ, ਗਾਂਹ ਉਹਦਾ ਚਾਚਾ ਛੜਾ, ਤੇ ਛੜਾ ਹੀ ਮਰ ਗਿਆ Talli Ram ਤਾਇਆ। ਤੂੰ ਤਾਂ ਬੁੜ੍ਹੇ ਮੇਰੇ ਨੇ ਹਿੰਮਤ ਕੀਤੀ, ਯੂਪੀ ਤੋਂ ਜਾ ਕੇ ਭਈਏ ਰਾਣੀ ਵਿਆਹ ਲਿਆਇਆ। ਉਹ 40 ਕਿੱਲੇ ਪੈਲੀ ਮੇਰੀ, ਦੋ ਟਰੈਕਟਰ, ਤਿੰਨ ਗੱਡੀਆਂ, ਪ੍ਰਾਇਮਰੀ ਸਕੂਲ ਤੋਂ ਲੈ ਕੇ ਯੂਨੀਵਰਸਿਟੀ ਤੱਕ ਪੜ੍ਹਿਆ। ਤੇ ਹੁਣ ਵੀ ਜਿੱਥੋਂ ਦੀ ਲੰਘਦਾ, ਸਾਰੇ ਇਹੀ ਕਹਿੰਦੇ ਆ, "ਕਿੱਦਾਂ ਛੜਿਆ, ਕਿੱਦਾਂ ਛੜਿਆ?"
ਓਏ ਕੋਈ 40 ਕਿੱਲੇ ਚੱਕ, ਕੋਈ 50 ਕਿੱਲੇ ਚੱਕੀ ਫਿਰਦਾ। ਓ ਮੈਂ ਤਾਂ ਪੂਰੇ 100 ਕਿੱਲੇ ਦੀਆਂ ਰਜਿਸਟਰੀਆਂ ਚੱਕੀ ਫਿਰਦਾ। ਜਦੋਂ ਕੋਈ ਕੁੜੀ ਮਿਲ ਗਈ, ਉਹਦੀ ਝੋਲੀ 'ਚ ਰਜਿਸਟਰੀਆਂ ਪਾ ਦੇਣੀਆਂ।
लाल चुनरिया वाली कोई घर मेरे भी लाओ, मेरी शादी करवाओ, मेरी शादी करवाओ।
ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂਜੀ, ਦੱਸੋ ਕੀ ਕੰਮ ਆ?
ਅੰਕਲ ਜੀ, ਪਾਣੀ ਪਿਆ ਦੋਗੇ, ਪਾਣੀ?
ਪਾਣੀ ਪੀਣਾ? ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ। ਬਹਿ ਜਾਓ, ਮੈਂ ਪਾਣੀ ਲੈ ਕੇ ਆਇਆ। ਬਹਿ ਜਾਓ।
ਪੁੱਛੋ, ਪੁੱਛੋ, ਪੁੱਛੋ।
ਅੰਕਲ ਜੀ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ?
ਘਰ ਵਿੱਚ ਇੱਕ ਮੈਂ ਆ, ਘਰ ਵਾਲੀ ਆ ਤੇ ਇੱਕ ਮੇਰੀ ਕੁੜੀ ਆ।
انکل جی، کڑی تہاڈی کواری اے؟
ہاں جی، کڑی کواری اے جی، کواری اے۔
میں نوٹ کرنا، مشین رکھی اے، نوٹ کرنا، مشین رکھی آ۔
میرے توں گڈیاں جی گڈیاں۔
میں مشین رکھی نوٹ کرن۔
میرے توں گڈیاں جی گڈیاں۔
میں نوٹ کرنا، مشین رکھی اے، نوٹ کرنا، مشین رکھی آ۔
میرے توں گڈیاں جی گڈیاں۔
کھڑ جاؤ، کھڑ جاؤ۔
رکھی نوٹ کرن واسطے۔
میرے توں گڈیاں جی گڈیاں۔
میرا رشتہ کرو جی۔
او کھڑ جاؤ، کھڑ جاؤ، تسیں کرنا کی چاہندے آ؟
تہاڈی کڑی نال ویاہ۔
کھڑ جاؤ، کھڑ جاؤ، میں لاؤنا تہانوں سہارا لے کے آؤنا، سہارا لاؤنا۔
سہارا لگوگا، سہارا۔ سہارا۔
ہاں وی، ڈی جے لگ گیا سیگا اوتھے تے ڈانسراں پہنچ گئیاں سیگیاں؟
ہاں جی، ہاں جی، ہاں۔
ٹھیک آ، اوکے فیر۔ اچھا، سویرے پروگرام آ اپنا، ٹھیک آ، مسیتی علاقے دا پنڈ سکرالا۔ تے آپاں نا اوتھے پروگرام کرنا ہیگا چھبے کے، جیہڑا اونکار منڈا، تے ایہہ پروگرام بک کرایا شکینے نے، ٹھیک آ۔ تے اوتھے چار ڈانسراں تے پروگرام ودھیا کرنا آپاں۔ چار ڈانسراں بک کرنیاں اوتھے کیتیاں آ۔ تے مسیتی علاقے دا پنڈ سکرالا، یاد رکھیں سویر نوں، ٹھیک آ۔ شکینا جیہڑا، ٹھیک آ، منڈا، اوہنے کرایا پروگرام، ودھیا کرنا۔
بھا جی، تسیں ڈی جے والے آ؟
بھا جی، تہاڈے کول ڈانسراں وی ہیگیاں آ؟
ہاں جی، ہاں جی بھا جی، ہیگیاں۔
سانوں چار ڈانسراں چاہیدیاں، چار ڈانسراں۔
ہاں جی، چلو کوئی نہیں، ہو جو جی، ہو جو، ہو جو۔
بھا جی، اج ویہلیاں ای آ؟
اج کھڑے پیر۔ ہاں جی، چلو کوئی نہیں، ہو جو ਜੀ, ਹੋ ਜੂ, ਹੋ ਜੂ।
ਹੋ ਜੂ, ਹੋ ਜੂ, ਹੋ ਜੂ।
بھا جی، تسیں ایہہ دسو، ویسٹرن کراؤنا جاں کلچر کراؤنا؟
بھا جی، نہ تاں اسیں ویسٹرن کراؤنا، نہ تاں اسیں کلچر کراؤنا۔ دراصل گل ایداں آ بھا جی، منت والی گل آ، جواب نہ دیو۔ اسیں چارے چھڑے آں، اسیں چاراں نے نا ڈانسراں نال ویاہ کراؤنا۔
چلھے اگ نہ کڑے دے وچ پانی۔
او کداں بئی منڈیو، بڑے اداس بیٹھے او، کی گل ہو گئی؟
پردھان صاحب، ہونا کی آ؟ اینے پڑھ لکھ کے وی، اینیاں زمیناں جائیداداں دے مالک ہو کے وی اج اسیں چھڑے گھم رہے آں۔ کی ساری عمر اسیں چھڑے رہواں گے؟ کی ساڈا کوئی وارث نہیں ہوؤگا؟
تہاڈا ویاہ کدے نہیں ہو سکدا۔
اوہ کیوں؟
اوہ تہاڈے گھر والیاں اج توں 20-25 سال پہلاں ہی مر گئیاں۔
ਉਹ ਕਿੱਦਾਂ ਮਰ ਗਈਆਂ?
ਕਿਉਂਕਿ ਸਾਡੇ ਸਮਾਜ ਦੇ ਵਿੱਚ ਕਾਫ਼ੀ ਲੰਬੇ ਸਮੇਂ ਤੋਂ اک ਭੈੜੀ ਸੋਚ ਚੱਲ ਰਹੀ ਹੈ ਭਰੂਣ ਹੱਤਿਆ ਦੀ। ਜਿਨ੍ਹਾਂ ਨੂੰ ਅੱਜ ਤੁਸੀਂ ਵਿਆਹੁਣ ਵਾਸਤੇ ਲੱਭ ਰਹੇ ਹੋ, ਉਹਨਾਂ ਦਾ ਤਾਂ ਜੰਮਣ ਤੋਂ ਪਹਿਲਾਂ ਹੀ ਕੁੱਖ ਦੇ ਵਿੱਚ ਕਤਲ ਕਰ ਦਿੱਤਾ ਗਿਆ। ਕੀ ਅੱਜ ਤੁਸੀਂ ਘਰ ਵਾਲੀਆਂ ਭਾਲਦੇ ਹੋ? ਇਸ ਭੈੜੇ ਸਮਾਜ ਨੇ ਹਮੇਸ਼ਾ ਹੀ ਧੀਆਂ ਤੋਂ ਨਫ਼ਰਤ ਕੀਤੀ, ਪਰ ਕਦੇ ਇਹ ਨਹੀਂ ਸੋਚਿਆ ਜੇ ਧੀਆਂ ਨੂੰ ਕੁੱਖ ਵਿੱਚ ਮਾਰ ਦਓਗੇ ਤਾਂ ਨੂੰਹਾਂ ਕਿੱਥੋਂ ਲਿਆਉਂਗੇ? ਜੇ ਅੱਜ ਵੀ ਭਰੂਣ ਹੱਤਿਆ ਨਾ ਰੋਕ ਸਕੇ ਤਾਂ ਫਿਰ ਕਿੱਥੋਂ ਨੂੰਹਾਂ ਲਿਆਉਂਗੇ? ਕਿੱਥੋਂ ਨੂੰਹਾਂ ਲਿਆਉਂਗੇ? ਉਹਨਾਂ ਦਾ ਤਾਂ ਜੰਮਣ ਤੋਂ ਪਹਿਲਾਂ ਹੀ ਕੁੱਖ ਦੇ ਵਿੱਚ ਕਤਲ ਕਰ ਦਿੱਤਾ ਗਿਆ। ਧੀਆਂ ਨੂੰ ਕੁੱਖ ਦੇ ਵਿੱਚ ਮਾਰ ਦਓਗੇ ਤੇ ਨੂੰਹਾਂ ਕਿੱਥੋਂ ਲਿਆਉਂਗੇ?
ਤੁਹਾਡਾ ਵਿਆਹ ਕਦੇ ਨਹੀਂ ਹੋ ਸਕਦਾ।
ਉਹਨਾਂ ਦਾ ਤਾਂ ਜੰਮਣ ਤੋਂ ਪਹਿਲਾਂ ਹੀ ਕੁੱਖ ਦੇ ਵਿੱਚ ਕਤਲ ਕਰ ਦਿੱਤਾ ਗਿਆ।